ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਤਰਨਤਾਰਨ ਜਿਮਨੀ ਚੋਣ ਦਾ ਆਗਾਜ਼ ਹੋ ਗਿਆ ਤੇ ਉੱਥੇ ਅਲੱਗ ਵੱਖ-ਵੱਖ ਪਾਰਟੀਆਂ, ਸਾਰੇ ਕੈਂਡੀਡੇਟ ਤੇ ਸਾਰੀਆਂ ਪਾਰਟੀਆਂ ਆਪਣਾ ਆਪਣਾ ਪ੍ਰਚਾਰ ਬੜੇ ਜ਼ੋਰ ਸ਼ੋਰ ਨਾਲ ਕਰ ਰਹੀਆਂ। ਤੇ ਹੋਰ ਤਾਂ ਸਾਰੇ ਕੈਂਡੀਡੇਟ ਐਕਸੈਪਟ ਕਰ ਲਏ ਸਾਰਿਆਂ ਨੇ ਤੇ ਸਾਰੀਆਂ ਗੱਲਾਂ ਬਾਤਾਂ ਬੜੀਆਂ ਸਮੂਥਲੀ ਕਰ ਰਹੇ ਆ, ਪਰ ਜੋ ਪੰਥਕ ਧਿਰਾਂ ਦਾ ਉਮੀਦਵਾਰ ਆ ਸੰਦੀਪ ਸਿੰਘ ਦਾ ਭਰਾ, ਉਹ ਬਰਦਾਸ਼ਤ ਨਹੀਂ ਹੋ ਰਿਹਾ ਕਿਸੇ ਤੋਂ ਵੀ। ਹੁਣ ਕਾਂਗਰਸ ਪ੍ਰੈਜ਼ੀਡੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਉਹ ਕਹਿ ਰਹੇ ਆ ਕਿ ਤੁਸੀਂ ਤੁਹਾਨੂੰ ਹਿੰਦੁਸਤਾਨ ਚਾਹੀਦਾ ਜਾਂ ਤੁਹਾਨੂੰ ਖਾਲਿਸਤਾਨ ਚਾਹੀਦਾ, ਇਹ ਹੁਣ ਤੁਹਾਡੀ ਵੋਟ ਡਿਸਾਈਡ ਕਰੂਗੀ ਵੀ ਤੁਸੀਂ ਕਿਹੜੇ ਪਾਸੇ ਹੋ। ਪਹਿਲੀ ਗੱਲ ਤਾਂ ਦੇਖੋ, ਪੰਜਾਬ ਦੇ ਵਿੱਚ ਜੋ ਮਰਜ਼ੀ ਇਹ ਕਹੀ ਜਾਣ, ਪੰਜਾਬ ਦੇ ਵਿੱਚ ਨਾ ਤਾਂ ਕੋਈ ਖਾਲਿਸਤਾਨ ਦੀ ਮੂਵਮੈਂਟ ਆ, ਨਾ ਕੋਈ ਲੋਕ ਹੀ ਚਾਹੁੰਦੇ ਆ ਖਾਲਿਸਤਾਨ। ਤੇ ਇਹ ਤਾਂ ਪਤਾ ਨਹੀਂ ਕਿਉਂ ਵਾਰ-ਵਾਰ ਸਿੱਖਾਂ ਦੇ ਉੱਤੇ ਟੈਗ ਲਾਇਆ ਜਾਂਦਾ ਹੈ। ਨਾ ਕੋਈ ਇਹੋ ਜਿਹੀ ਗੱਲ ਆ ਪੰਜਾਬ 'ਚ, ਜੇ ਇਹੋ ਜਿਹੀ ਕੋਈ ਗੱਲ ਹੋਵੇ ਤੇ ਉਹਦਾ ਅਸਰ ਵੀ ਹੁੰਦਾ ਹੈ। ਕਦੇ ਕੋਈ ਡਿਮਾਂਡ ਨਹੀਂ, ਉਹ ਪਤਾ ਨਹੀਂ ਉਹ ਕੌਣ ਬੰਦੇ ਆ ਜਿਹੜੇ ਪੰਜ ਸੱਤ ਇਹ ਇਸ਼ੂ ਬਣਾ ਛੱਡਦੇ ਆ ਤੇ ਸਿੱਖਾਂ ਦੇ ਗਲ ਮੜ੍ਹਿਆ ਜਾ ਰਿਹਾ। ਸਿੱਖ ਆਮ ਪਬਲਿਕ ਕੋਈ ਕਿਸੇ ਕਿਸਮ ਦੀ ਡਿਮਾਂਡ ਨਹੀਂ ਇਦਾਂ ਦੀ, ਨਾ ਕਦੇ ਸੁਣੀ ਹੈ ਤੇ ਨਾ ਕੋਈ ਇਦਾਂ ਦੀ ਮੂਵਮੈਂਟ ਆ, ਨਾ ਕੋਈ ਕਦੇ ਕੋਈ ਇਦਾਂ ਦੀ ਰੈਲੀ ਹੋਈ ਜਾਂ ਧਰਨਾ ਹੋਇਆ, ਕੋਈ ਕਿਸੇ ਕਿਸਮ ਦੀ ਕੋਈ ਇਦਾਂ ਦੀ ਗੱਲ ਨਹੀਂ ਹੈ। ਪਰ ਵਾਰ-ਵਾਰ ਇਹ ਇੱਕ ਇਦਾਂ ਇਲੈਕਸ਼ਨ ਦੇ ਵਿੱਚ ਕੁਝ ਲੋਕਾਂ ਨੂੰ ਡਰਾ ਕੇ ਵੋਟਾਂ ਭੁਗਤਾਉਣ ਦੀਆਂ ਗੱਲਾਂ ਹੁੰਦੀਆਂ ਨੇ, ਜਿਹਦੇ ਵਿੱਚ ਸਕਸੈਸਫੁਲ ਵੀ ਹੁੰਦੇ ਆ ਕੁਝ ਬੰਦੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿੰਨੀਆਂ ਪਾਰਟੀਆਂ ਨੇ ਭਰਾਓ, ਠੀਕ ਆ, ਤੁਸੀਂ ਜਿੱਥੇ ਜਿੱਥੇ ਜੁੜੇ ਹੋ ਉੱਥੇ ਜੁੜੇ ਹੀ ਰਹਿਣਾ। ਤੁਸੀਂ ਕਿਸੇ ਦੇ ਕਹਿਣ ਤੇ ਨਾ ਤੁਸੀਂ ਬਦਲਣਾ ਤੇ ਨਾ ਕਿਸੇ ਦੇ ਕਹਿਣ ਦਾ ਕੋਈ ਅਸਰ ਹੁੰਦਾ ਕਿਸੇ ਤੇ। ਪਰ ਇਹ ਤਾਂ ਸਵਾਲ ਕਰੋ ਨਾ ਕਿ ਪੰਜਾਬ ਦੇ ਵਿੱਚ ਕੋਈ ਇਦਾਂ ਦੀ ਗੱਲ ਹੈ ਜਿਹੜੀ ਇਹ ਵਾਰ-ਵਾਰ ਚੱਕ ਕੇ ਤੇ ਮੀਡੀਆ ਦੇ ਕਵਰੇਜ 'ਚ ਆ ਜਾਂਦੇ ਆ। ਫਿਰ ਮੀਡੀਆ ਵਾਲੇ ਇਹ ਇਸ਼ੂ ਤੇ ਡਿਬੇਟਾਂ ਕਰਦੇ ਆ ਵੱਡੇ ਵੱਡੇ ਪੈਨਲਿਸਟ ਬਣਾ ਕੇ, ਤੇ ਪਰ ਉਹ ਜਿਹੜੇ ਜਦੋਂ ਆਪਣੇ ਨੈਸ਼ਨਲ ਮੀਡੀਆ ਦੇਖਦਾ ਇਹਨਾਂ ਨੂੰ, ਫਿਰ ਉਹ ਟਾਰਗੇਟ ਕਰਦਾ ਪੰਜਾਬ ਨੂੰ। ਹਾਲਾਂਕਿ ਜ਼ਮੀਨ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜਾਂ ਤਾਂ ਹੋਵੇ ਨਾ ਕੋਈ ਰੌਲਾ ਹੋਵੇ ਜਾਂ ਕੋਈ ਇਦਾਂ ਦਾ ਇਸ਼ੂ ਹੋਵੇ, ਫਿਰ ਵੀ ਬੰਦਾ ਕਹਿੰਦਾ ਵੀ ਭਾਈ ਚਲੋ ਹੈ ਗੱਲ ਤਾਂ ਹੀ ਹੋ ਰਹੀ ਹੈ। ਜਦੋਂ ਕੋਈ ਇਦਾਂ ਦੀ ਗੱਲਬਾਤ ਹੀ ਨਹੀਂ ਧਰਤੀ ਤੇ ਪੰਜਾਬ ਦੇ ਵਿੱਚ।